ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਕਰੇਪ ਦੇ ਸੂਟ ਲੈ ਕੇ ਆਏ ਹਾਂ ਜੀ। ਪਿਓਰ ਕਰੇਪ ਦੇ ਸੂਟ ਹੋਣਗੇ, ਡਾਟਸ ਵਾਲੇ ਹੋਣਗੇ ਤੇ ਪ੍ਰਾਈਸ ਹੈਗਾ ਅਠਾਈ ਸੌ, ਅਠਾਈ ਸੌ ਪ੍ਰਾਈਸ ਦੇ ਨਾਲ ਅੱਜ ਦੇ ਸਾਰੇ ਸੂਟ ਰਹਿਣਗੇ ਪਿਓਰ ਦੇ ਦੁਪੱਟਿਆਂ ਦੇ ਨਾਲ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖ ਰਹੇ ਹੋ ਤਾਂ ਪਲੀਜ਼ ਤੁਸੀਂ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਆ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰੇਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੁੰਦਾ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਹੜੇ ਕੋਰੀਅਰ ਚਾਰਜਿਸ ਹੈ ਉਹ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ। ਪਹਿਲਾਂ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਜਿਨ੍ਹਾਂ ਨੂੰ ਜਿਵੇਂ ਸਕਰੀਨਸ਼ਾਟ ਨਹੀਂ ਲੈਣਾ ਹੁੰਦਾ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ ਤੁਸੀਂ, ਜਿਵੇਂ ਜਾਂ ਕਲਰ ਦੱਸ ਕੇ, ਸੂਟ ਦਾ ਨੰਬਰ ਦੱਸ ਕੇ, ਪਰ ਜਿਹੜੀ ਪੇਮੈਂਟ ਆ ਉਹ ਤੁਹਾਨੂੰ ਆਨਲਾਈਨ ਹੀ ਪਾਉਣੀ ਪੈਣੀ ਹੈ। ਬਾਕੀ ਜਿਨ੍ਹਾਂ ਨੂੰ ਮੇਰੀ ਸ਼ਾਪ ਨੇੜੇ ਪੈਂਦੀ ਹੈ ਜੀ, ਰਾਜਪੁਰੇ ਹੈ ਜੀ ਮੇਰੀ ਸ਼ਾਪ, ਡਿਸਟ੍ਰਿਕਟ ਪਟਿਆਲਾ ਦੇ ਵਿੱਚ ਪੈਂਦਾ ਰਾਜਪੁਰਾ। ਤੇ ਮੇਨ ਜਿਹੜੇ ਗੁਰਦੁਆਰਾ ਸਾਹਿਬ ਹੈ ਜੀ, ਗੁਰਦੁਆਰਾ ਸਿੰਘ ਸਭਾ, ਬਿਲਕੁਲ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ ਜੀ ਆਪਣੀ। ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵੀ ਵਿਜ਼ਿਟ ਕਰ ਸਕਦੇ ਹੋ। ਟਾਈਮਿੰਗ ਹੈਗੀ ਹੈ ਸਵੇਰੇ ਦਸ ਵਜੇ ਤੋਂ ਰਾਤੀ ਅੱਠ ਵਜੇ ਤੱਕ ਦੀ ਤੇ ਸੰਡੇ ਸਾਡਾ ਕਲੋਜ਼ ਹੁੰਦਾ ਹੈ। ਜਦ ਮਰਜ਼ੀ ਤੁਸੀਂ ਸ਼ਾਪ ਤੇ ਆ ਕੇ ਵੀ ਆਪਣਾ ਸੂਟ ਪਿਕ ਕਰ ਸਕਦੇ ਹੋ, ਦੇਖ ਕੇ, ਫੈਬਰਿਕ ਦੀ ਤਸੱਲੀ ਕਰਕੇ। ਮੇਰੇ ਵੱਲੋਂ ਕੋਈ ਉਹ ਨਹੀਂ ਹੈਗਾ ਵੀ ਤੁਸੀਂ ਆਨਲਾਈਨ ਹੀ ਸੂਟ ਮੰਗਵਾਉਣਾ ਹੈ, ਤੁਸੀਂ ਜਦ ਮਰਜ਼ੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਆਪਣਾ ਸੂਟ ਪਰਚੇਸ ਕਰ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ, ਕਰੇਪ ਦੇ ਸੂਟ ਹੋਣਗੇ। ਬਾਕੀ ਇਹ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਕਿਉਂਕਿ ਰੋਜ਼ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਆ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕਲੈਕਸ਼ਨ ਕਿਵੇਂ ਦੀ ਲੱਗਦੀ ਹੁੰਦੀ ਹੈ ਤੁਹਾਨੂੰ। ਤੇ ਜਿਹੜੇ ਜਿਹੜੇ ਡੇਲੀ ਕਮੈਂਟ ਕਰਦੇ ਆ ਉਹਨਾਂ ਦਾ thank you, ਦਿਲੋਂ ਧੰਨਵਾਦ, ਐਵੇਂ ਹੀ ਐਪਰੀਸ਼ੀਏਟ ਕਰਦੇ ਰਹੋ। ਤੇ ਦੇਖਦੇ ਆ ਜੀ ਅੱਜ ਦਾ ਪਹਿਲਾ ਸੂਟ। ਇਹ ਬਲੈਕ ਕਲਰ ਦੇ ਵਿੱਚ ਹੈ, ਵਾਈਟ ਡਾਟਸ ਦੇ ਵਿੱਚ, ਪਿਓਰ ਕਰੇਪ ਦੇ ਵਿੱਚ, ਅੱਸੀ ਗ੍ਰਾਮ ਦੀ ਜਿਹੜੀ ਕਰੇਪ ਹੁੰਦੀ ਹੈ ਉਹ ਵਾਲੀ ਕਰੇਪ ਹੈ ਜੀ। ਬਹੁਤ ਪਿਆਰਾ ਸੂਟ, ਬਹੁਤ ਸੋਹਣੇ ਅਟਰੈਕਟਿਵ ਸੂਟ ਹੈ ਜੀ ਇਹ। ਜਿਹੜੀ ਕਰੇਪ ਹੁੰਦੀ ਹੈ ਇਹ ਭਖਦੀ ਨਹੀਂ ਹੈਗੀ, ਇਹਨੂੰ ਗਰਮੀ ਸਰਦੀ ਆਪਾਂ ਦੋਨੋਂ ਮੌਸਮ 'ਚ ਪਾ ਸਕਦੇ ਹਾਂ। ਲਾਈਨਿੰਗ ਲੱਗ ਕੇ ਸੂਟ ਬਣਨਾ, ਨਾਲ ਕਰੇਪ ਦੀ ਉਹ ਸੇਮ ਫੈਬਰਿਕ ਦੇ ਵਿੱਚ ਪਲੇਨ ਬਾਟਮ ਹੈ ਤੇ ਡਾਟਸ ਦੇ ਵਿੱਚ ਅੱਸੀ ਗ੍ਰਾਮ ਵਾਲੀ ਕਰੇਪ ਹੈ ਜੀ ਇਹ। ਤੇ ਨਾਲ ਹੈਗੇ ਪਿਓਰ ਦੇ ਦੁਪੱਟੇ, ਪਿਓਰ ਸ਼ਿਫੋਨ ਦੇ ਦੁਪੱਟੇ ਆ ਨਾਲ। ਇਹ ਦੇਖੋ, ਇਹ ਲੁੱਕ ਆ ਜਾਣੀ ਜੀ ਦੁਪੱਟੇ ਦੀ।
ਕਰੇਪ ਦਾ ਸੂਟ ਹੈ ਡਾਟਸ ਵਾਲੇ ਪ੍ਰਿੰਟ ਦੇ ਵਿੱਚ ਤੇ ਨਾਲ ਕਰੇਪ ਦੀ ਬਾਟਮ ਹੈ, ਅੱਸੀ ਗ੍ਰਾਮ ਵਾਲੀ ਕਰੇਪ ਹੈ ਜੀ ਨਾਲ, ਤੇ ਨਾਲ ਹੈਗਾ ਪਿਓਰ ਦਾ ਦੁਪੱਟਾ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਅਠਾਈ ਸੌ ਪ੍ਰਾਈਸ ਹੈ, ਅਠਾਈ ਸੌ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ। ਨੈਕਸਟ ਕਲਰ ਦਿਖਾਉਂਦੇ ਆ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਬੜਾ ਸੋਹਣਾ ਰੈੱਡ ਕਲਰ, ਇਹਦੇ ਵਿੱਚ ਹੈਗੇ ਯੈਲੋ ਕਲਰ ਦੇ ਡਾਟਸ, ਜਿਵੇਂ ਬਲੈਕ ਦੇ ਵਿੱਚ ਵਾਈਟ ਡਾਟਸ ਸੀਗੇ, ਤੇ ਇਹ ਹੈਗਾ ਰੈੱਡ, ਇਹਦੇ ਵਿੱਚ ਹੈਗੇ ਯੈਲੋ ਕਲਰ ਦੇ ਡਾਟਸ। ਇਹ ਦੇਖੋ, ਅੱਸੀ ਗ੍ਰਾਮ ਵਾਲੀ ਕਰੇਪ ਹੈ, ਡਾਟਸ ਦੀ ਸ਼ਰਟ ਹੈ ਤੇ ਕਰੇਪ ਦੀ ਬਾਟਮ ਹੈ ਜੀ ਨਾਲ ਪਲੇਨ। ਅੱਸੀ ਗ੍ਰਾਮ ਵਾਲੀ ਬਹੁਤ ਫਾਈਨ ਕੁਆਲਿਟੀ ਦੀ ਕਰੇਪ ਹੈ, ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਇਹਨਾਂ ਸੂਟਾਂ ਦੀ। ਲਾਈਨਿੰਗ ਜਿਹੜੀ ਮਰਜ਼ੀ ਤੁਸੀਂ ਲਗਾ ਸਕਦੇ ਹੋ, ਚਾਹੇ ਫੁੱਲ ਵੈਲ ਦੀ ਲਗਾ ਲਓ, ਚਾਹੇ ਟਾਫਟਾ, ਉਹ ਤੁਹਾਡੀ ਚੋਇਸ ਹੈ ਵੀ ਕਿਹੜੀ ਲਵਾਉਣੀ ਹੈ। ਤੇ ਨਾਲ ਹੈਗੇ ਆ ਪਿਓਰ ਦੇ ਦੁਪੱਟੇ। ਇਹ ਹੈਗਾ ਇਸ ਦਾ ਦੁਪੱਟਾ, ਦੇਖੋ ਕਿੰਨਾ ਪਿਆਰਾ। ਅਠਾਈ ਸੌ ਪ੍ਰਾਈਸ ਰਹਿਣਾ। ਇਹ ਲੁੱਕ ਆ ਜਾਣੀ ਸੂਟ। ਤੇ ਨੈਕਸਟ ਆ ਗਿਆ ਇਹਦੇ ਵਿੱਚ ਆਪਣੇ ਕੋਲ ਯੈਲੋ ਕਲਰ, ਬੜਾ ਸੋਹਣਾ ਲਾਈਟ ਜਿਹਾ ਯੈਲੋ ਕਲਰ ਹੈ। ਦੋ ਤਰ੍ਹਾਂ ਦੇ ਯੈਲੋ ਕਲਰ ਦਿਖਾਵਾਂਗੇ ਤੁਹਾਨੂੰ ਅੱਜ। ਬੜਾ ਪਿਆਰਾ ਵਾਈਟ ਕਰੀਮ ਡਾਟਸ ਹੈ ਜੀ ਇਹਦੇ ਵਿੱਚ, ਬਹੁਤ ਸੋਹਣੇ ਕਰੀਮ ਡਾਟਸ ਦੇ ਵਿੱਚ ਸ਼ਰਟ। ਅੱਸੀ ਗ੍ਰਾਮ ਵਾਲੀ ਕਰੇਪ ਲੱਗੀ ਹੋਈ ਹੈ। ਹਲਕਾ ਫੁਲਕਾ ਕੁਝ ਵਰਕ ਕਰਾ ਕੇ ਵੀ ਤੁਸੀਂ ਇਹਨਾਂ ਨੂੰ ਸਟਿਚ ਕਰਾ ਸਕਦੇ ਹੋ, ਬਾਕੀ ਐਜ਼ it is we stitch ਕਰਾ ਸਕਦੇ ਹੋ। ਤੇ ਨਾਲ ਹੈਗਾ ਪਿਓਰ ਦਾ ਦੁਪੱਟਾ। ਪਿਓਰ ਦੇ ਦੁਪੱਟੇ, ਪ੍ਰਿੰਟ ਦੇਖੋ ਕਿੰਨੇ ਪਿਆਰੇ, ਇਹ ਲੁੱਕ ਆ ਜਾਣੀ ਹੈ ਬੜੇ ਸੋਹਣਾ ਪ੍ਰਿੰਟ ਦੇ ਵਿੱਚ। ਜਿਵੇਂ ਦੁਪੱਟੇ ਦੇ ਵਿੱਚ ਇਹ ਗ੍ਰੇ ਕਲਰ ਦੀ ਪ੍ਰਿੰਟਿੰਗ ਹੈ, ਤੁਸੀਂ ਹਲਕਾ ਫੁਲਕਾ ਕੋਈ ਗ੍ਰੇ ਕਲਰ ਦੀ ਲੇਸ ਦੇ ਨਾਲ, ਬਹੁਤ ਸੋਹਣੀ ਪ੍ਰਿੰਟਿੰਗ ਹੈ, ਜਿਵੇਂ ਦੀ ਮਰਜ਼ੀ ਕੋਈ ਲੇਸ ਦੀ ਡਿਜ਼ਾਈਨਿੰਗ ਕਰਾ ਸਕਦੇ ਹੋ, ਹਲਕਾ ਫੁਲਕਾ ਵਰਕ ਕਰਾ ਕੇ ਵੀ ਰੈਡੀ ਕਰਾ ਸਕਦੇ ਹੋ। ਇਹ ਲੁੱਕ ਆ ਜਾਣੀ ਹੈ, ਅਠਾਈ ਸੌ ਪ੍ਰਾਈਸ ਹੈ ਜੀ। ਨੈਕਸਟ ਆ ਗਿਆ ਇਹਦੇ ਵਿੱਚ ਪਿੰਕ ਕਲਰ, ਬੜਾ ਸੋਹਣਾ ਜਿਹਾ ਪਿੰਕ ਹੈ। ਅੱਸੀ ਗ੍ਰਾਮ ਵਾਲੀ ਕਰੇਪ ਹੈ। ਇਹ ਦੇਖੋ ਪਿਆਰੀ ਸ਼ਰਟ ਡਾਟਸ ਦੇ ਵਿੱਚ, ਪਲੇਨ ਬਾਟਮ ਹੈ ਕਰੇਪ ਦੀ ਨਾਲ, ਐਵੇਂ ਕਰੇਪ ਦੀ ਬਾਟਮ ਰਹਿਣੀ ਹੈ ਜੀ ਨਾਲ, ਸੇਮ ਕਲਰ ਦੇ ਵਿੱਚ ਸੇਮ ਟੈਕਸਚਰ ਹੈ ਬਾਟਮ ਦਾ। ਤੇ ਨਾਲ ਹੈਗਾ ਪਿਓਰ ਦਾ ਦੁਪੱਟਾ, ਪ੍ਰਿੰਟਿੰਗ ਦੁਪੱਟੇ ਦੀ ਬੜੀ ਪਿਆਰੀ ਹੈ। ਇਹ ਲੁੱਕ ਆ ਜਾਣੀ ਜੀ, ਇਹ ਦੁਪੱਟਾ ਆ ਗਿਆ ਨਾਲ। ਬੜਾ ਸੋਹਣਾ ਕਲਰ ਹੈ, ਗਰਮੀਆਂ ਦੇ ਪਾਉਣ ਵਾਲੇ ਕਲਰ ਵੀ ਹੈਗੇ ਆ, ਡਾਰਕ ਲਾਈਟ ਹਰ ਇੱਕ ਤਰ੍ਹਾਂ ਦੇ ਹੈਗੇ ਆ ਸੂਟ ਆਪਣੇ ਕੋਲ। ਇਹ ਲੁੱਕ ਆ ਜਾਣੀ ਹੈ। ਪ੍ਰਾਈਸ ਹੈਗਾ ਅਠਾਈ ਸੌ, ਅਠਾਈ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ ਫਰੋਜ਼ੀ ਗ੍ਰੀਨ ਜਿਹਾ ਕਲਰ ਹੁੰਦਾ ਜਿਹੜਾ, ਫਰੋਜ਼ੀ ਟੋਨ ਤੇ ਗ੍ਰੀਨ, ਉਹ ਵਾਲਾ ਕਲਰ ਹੈ।
ਲੁੱਕ ਦੇਖੋ ਕਿੰਨੀ ਪਿਆਰੀ ਹੈ, ਸੋਹਣੇ ਡਾਟਸ ਦੇ ਵਿੱਚ ਕਰੇਪ ਦੀ ਬਾਟਮ ਨਾਲ ਪਲੇਨ ਡਾਟਸ ਦੀ ਸ਼ਰਟ ਹੈ ਤੇ ਨਾਲ ਹੈਗਾ ਪਿਓਰ ਦਾ ਦੁਪੱਟਾ। ਦੁਪੱਟੇ ਵੀ ਬਹੁਤ ਸੋਹਣੇ, ਬਿਲਕੁਲ ਸੌਫਟ ਦੇ ਵਿੱਚ ਪਿਓਰ ਦੇ ਦੁਪੱਟੇ ਹੈ। ਇਹ ਲੁੱਕ ਆ ਜਾਣੀ ਸੂਟ ਦੀ, ਕਿੰਨੀ ਪਿਆਰੀ। ਅਠਾਈ ਸੌ ਪ੍ਰਾਈਸ ਹੈ। ਨੈਕਸਟ ਆ ਗਿਆ ਯੈਲੋ ਕਲਰ ਸੇਮ ਦੇ ਵਿੱਚ। ਪਹਿਲਾਂ ਹੋ ਥੋੜੀ ਜਿਹੀ ਟੋਨ ਅਲੱਗ ਹੈ ਜੀ ਯੈਲੋ ਦੀ, ਇਹ ਥੋੜਾ ਜਿਹਾ ਮਸਟਰਡ ਟੋਨ ਤੇ ਹੈ ਯੈਲੋ, ਜਿਹੜਾ ਦੂਜਾ ਸੀ ਉਹ ਨਾਰਮਲ ਯੈਲੋ ਕਲਰ ਹੈ। ਅੱਸੀ ਗ੍ਰਾਮ ਦੀ ਕਰੇਪ ਦੇ ਵਿੱਚ ਡਾਟਸ ਦੇ ਵਿੱਚ ਬੜਾ ਸੋਹਣਾ ਕਰੀਮ ਕਲਰ ਦੇ ਡਾਟਸ ਹੈ। ਇਹ ਸ਼ਰਟ ਆ ਗਈ ਪੂਰੀ ਕਰੇਪ ਦੀ, ਪਲੇਨ ਬਾਟਮ ਹੈ ਜੀ, ਅੱਸੀ ਗ੍ਰਾਮ ਵਾਲੀ ਕਰੇਪ ਹੈ ਤੇ ਹੈਗਾ ਪਿਓਰ ਦਾ ਦੁਪੱਟਾ। ਇਹ ਲੁੱਕ ਆ ਬਹੁਤ ਪਿਆਰਾ ਇਹ ਸੂਟ ਹੈ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ, ਜਿਵੇਂ ਗ੍ਰੇ ਪ੍ਰਿੰਟਿੰਗ ਹੈ ਦੁਪੱਟੇ ਦੇ ਵਿੱਚ, ਇਹ ਗ੍ਰੇ ਕਲਰ ਦੀ ਆਪਾਂ ਕੋਈ ਡਿਜ਼ਾਈਨਿੰਗ, ਲੇਸ ਦੀ ਡਿਜ਼ਾਈਨਿੰਗ, ਜਿਵੇਂ ਦੀ ਮਰਜ਼ੀ ਡਿਜ਼ਾਈਨਿੰਗ ਕਰਕੇ ਵੀ ਸੂਟ ਰੈਡੀ ਕਰ ਸਕਦੇ ਹਾਂ। ਇਹ ਲੁੱਕ ਆ ਜਾਣੀ ਸੂਟ ਦੀ ਅਠਾਈ ਸੌ ਪ੍ਰਾਈਸ ਦੇ ਨਾਲ। ਇਹ ਤਾਂ ਮੈਂ ਕਲਰਫੁੱਲ ਦਿਖਾਏ ਆ ਤੁਹਾਨੂੰ ਸੂਟ। ਹੁਣ ਬੇਸ ਹੈ ਜਿਹੜਾ ਉਹ ਲਾਈਟ ਕਲਰ ਦਾ ਰਹਿਣਾ, ਡਾਟਸ ਡਾਰਕ ਕਲਰ ਦੇ ਹੋਣਗੇ। ਦੇਖੋ ਇਹਦੇ ਵਿੱਚ ਗ੍ਰੀਨ ਕਲਰ ਦੇ ਡਾਟਸ ਹੈ, ਬੜਾ ਸੋਹਣਾ ਮੋਰ ਪੰਖੀ ਜਿਹਾ ਅਲੱਗ ਜਿਹਾ ਹੀ ਗ੍ਰੀਨ ਕਲਰ ਹੈ। ਵਾਈਟ ਵਾਈਟ ਵੀ ਨਹੀਂ, ਲਾਈਟ ਫਰੋਜ਼ੀ, ਬਹੁਤ ਲਾਈਟ ਜਿਹਾ ਕਲਰ ਹੈ, ਬੇਸ ਕਲਰ ਹੈ ਸੂਟ ਦਾ ਤੇ ਗ੍ਰੀਨ ਕਲਰ ਦੇ ਇਸ ਦੇ ਵਿੱਚ ਡਾਟਸ ਹੈ ਤੇ ਨਾਲ ਬੇਸ ਕਲਰ ਦੀ ਉਹ ਬਾਟਮ ਨਾਲ ਲਾਈਟ ਕਲਰ ਦੀ, ਬਹੁਤ ਲਾਈਟ ਬੱਦਲੀ ਜਿਹਾ ਰੰਗ ਹੁੰਦਾ ਫਰੋਜ਼ੀ, ਉਹ ਵਾਲਾ ਰੰਗ ਹੈ ਤੇ ਗ੍ਰੀਨ ਡਾਟਸ ਦੇ ਨਾਲ ਬੜੀ ਪਿਆਰੀ ਲੁੱਕ ਆ ਰਹੀ ਹੈ ਇਹਦੀ। ਤੇ ਇਹ ਹੈਗਾ ਇਸ ਦਾ ਦੁਪੱਟਾ, ਇਹ ਦੇਖੋ ਕਿੰਨਾ ਪਿਆਰਾ ਦੁਪੱਟਾ। ਇਹ ਮੈਚਿੰਗ ਸੂਟ ਰਹਿਣੇ ਅਠਾਈ ਸੌ ਪ੍ਰਾਈਸ ਦੇ ਨਾਲ। ਤੇ ਨੈਕਸਟ ਆ ਗਿਆ, ਦੇਖੋ ਕਿੰਨਾ ਪਿਆਰਾ ਮਜੰਟਾ ਕਲਰ ਦੇ ਡਾਟਸ ਹੈ ਇਹਦੇ ਵਿੱਚ। ਸੂਟ ਦੀ ਜਿਹੜੀ ਨੀਚੇ ਬੇਸ ਆ ਉਹ ਵੀ ਲਾਈਟ ਪਿੰਕ ਜਾਂ ਬਹੁਤ ਲਾਈਟ ਪਿੰਕ ਜਿਹੀ ਟੋਨ ਦੇ ਵਿੱਚ ਆ ਰਿਹਾ ਸੂਟ, ਬਹੁਤ ਲਾਈਟ ਦੇ ਵਿੱਚ ਤੇ ਮਜੰਟਾ ਕਲਰ ਦੇ ਡਾਟਸ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਅੱਸੀ ਗ੍ਰਾਮ ਵਾਲੀ ਕਰੇਬ ਹੈ, ਪਲੇਨ ਬਾਟਮ ਨਾਲ ਤੇ ਪਿਓਰ ਦੇ ਦੁਪੱਟੇ ਨਾਲ। ਇਹ ਲੁੱਕ ਆ ਜਾਣੀ ਜੀ ਦੁਪੱਟੇ ਦੀ, ਦੇਖੋ ਕਿੰਨਾ ਪਿਆਰਾ ਸੂਟ ਹੈ। ਅਠਾਈ ਸੌ ਪ੍ਰਾਈਸ ਦੇ ਨਾਲ, ਅਠਾਈ ਸੌ ਪ੍ਰਾਈਸ ਦੇ ਨਾਲ ਸੂਟ ਰਹਿਣਗੇ। ਤੇ ਨੈਕਸਟ ਆ ਗਿਆ ਬੜਾ ਸੋਹਣਾ ਬੇਸ ਹੈ ਜਿਹੜਾ ਕਰੀਮ ਹੈ ਸੂਟ ਦਾ, ਆਫ ਵਾਈਟ ਬੇਸ ਹੈ ਤੇ ਪਰਪਲ ਵਾਈਨ ਜੇ ਕਲਰ ਦੇ ਡਾਟਸ ਹੈ ਜੀ ਇਹਦੇ ਵਿੱਚ। ਕਲਰ ਸਾਰੇ ਇੱਕ ਤੋਂ ਇੱਕ ਸੋਹਣੇ ਆ। ਇਹ ਲੁੱਕ ਆ ਜਾਣੀ ਹੈ ਜੀ, ਸੋਹਣੀ ਪ੍ਰਿੰਟਿੰਗ।
ਪਰਪਲ ਵਾਈਨ ਕਲਰ ਦੇ ਡਾਟਸ ਹੈ ਸੂਟ ਦੇ ਵਿੱਚ ਤੇ ਨਾਲ ਹੈਗਾ ਪਿਓਰ ਦਾ ਦੁਪੱਟਾ। ਇਹ ਲੁੱਕ ਆ ਜਾਣੀ, ਦੇਖੋ ਕਿੰਨਾ ਪਿਆਰਾ ਸੂਟ, ਸੋਹਣਾ ਸੂਟ ਹੈ। ਅਠਾਈ ਸੌ ਪ੍ਰਾਈਸ ਦੇ ਨਾਲ, ਅਠਾਈ ਸੌ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਤੇ ਨੈਕਸਟ ਦਿਖਾਉਂਦੇ ਆ ਤੁਹਾਨੂੰ ਬੜਾ ਸੋਹਣਾ, ਇਹ ਵੀ ਇਹਦੇ ਵਿੱਚ ਪ੍ਰੋਪਰ ਜਿਹੜਾ ਬੋਟਲ ਗ੍ਰੀਨ ਕਲਰ ਹੁੰਦਾ, ਕਰੀਮ ਬੇਸ ਹੈ ਸੂਟ ਦਾ ਤੇ ਡਾਰਕ ਬੋਟਲ ਗ੍ਰੀਨ ਕਲਰ ਦੇ ਇਸ ਦੇ ਵਿੱਚ ਡਾਟਸ ਹੈ ਜੀ। ਬੇਸ ਕਰੀਮ ਰਹਿਣਾ। ਇਹ ਲੁੱਕ ਆ ਜਾਣੀ ਸੂਟ ਦੀ, ਅੱਸੀ ਗ੍ਰਾਮ ਵਾਲੀ ਕਰੇਪ, ਬਹੁਤ ਪਿਆਰਾ colour combination, dark green colour ਦੇ ਵਿੱਚ ਡਾਟਸ ਤੇ ਨਾਲ ਹੈਗਾ ਪਿਓਰ ਦਾ ਦੁਪੱਟਾ। ਲੁੱਕ ਆ ਜਾਣੀ ਹੈ ਦੁਪੱਟੇ ਦੀ, ਸੋਹਣਾ ਸੂਟ ਹੈ, ਅਠਾਈ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬਹੁਤ ਸੋਹਣਾ ਸੂਟ, ਰੈੱਡ ਕਲਰ ਦੇ ਡਾਟਸ ਹੈ ਜੀ ਇਹਦੇ ਵਿੱਚ, ਰੈੱਡ ਮਰੂਨ ਜੇ ਕਲਰ ਦੇ। ਇਹ ਲੁੱਕ ਆ ਜਾਣੀ ਸੂਟ ਦੀ, ਦੇਖੋ ਕਿੰਨਾ ਪਿਆਰਾ ਮੈਰੂਨ ਕਲਰ ਦੇ ਡਾਟਸ ਦੇ ਨਾਲ ਇਹ ਲੁੱਕ ਆ ਜਾਣੀ ਹੈ। ਡਾਟਸ ਵਾਲੀ ਸ਼ਰਟ ਹੈ, ਨਾਲ ਕਰੇਪ ਦੀ ਬਾਟਮ ਹੈ, ਅੱਸੀ ਗ੍ਰਾਮ ਵਾਲੀ ਕਰੇਪ ਹੈ ਜੀ ਸੂਟਾਂ ਤੇ। ਮੈਚਿੰਗ ਸੂਟ ਹੈ ਤੇ ਨਾਲ ਪਿਓਰ ਸ਼ਿਫੋਨ ਦੇ ਦੁਪੱਟਿਆਂ ਦੇ ਨਾਲ। ਇਹ ਆ ਗਿਆ ਇਸ ਦਾ ਦੁਪੱਟਾ, ਦੇਖੋ ਕਿੰਨਾ ਪਿਆਰਾ, ਬਿਲਕੁਲ ਸੌਫਟ ਦੇ ਵਿੱਚ ਬੜੇ ਪਿਆਰੇ ਦੁਪੱਟੇ। ਇਹ ਲੁੱਕ ਆ, ਅਠਾਈ ਸੌ ਪ੍ਰਾਈਸ ਹੈ ਜੀ, ਅਠਾਈ ਸੌ ਪ੍ਰਾਈਸ ਦੇ ਨਾਲ ਮੈਂ ਤੁਹਾਨੂੰ ਕਰੇਪ ਦੇ ਸੂਟ ਦਿਖਾਏ ਆ ਡਾਟਸ ਦੇ ਵਿੱਚ ਪਿਓਰ ਦੁਪੱਟਿਆਂ ਦੇ ਨਾਲ। ਪ੍ਰਾਈਸ ਹੈਗਾ ਅੱਜ ਦੀ ਸਾਰੀ ਵੀਡੀਓ ਦਾ ਅਠਾਈ ਸੌ, ਅਠਾਈ ਸੌ ਪ੍ਰਾਈਸ ਹੈ ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.